ਬਾਰਡਰ?
ਮੈਂ ਇਹ ਕਹਿਣਾ ਚਾਹੁੰਦਾ ਕਿ
ਕਿਉਂਕਿ ਉੱਥੇ ਪ੍ਰੋਪੇਗੈਂਡਾ ਹੋ ਰਿਹਾ ਹੈ।
ਜੀ, ਦੇਖੋ, ਜਿਹੜੀ ਸਿੱਖਾਂ ਨੇ ਪਾਕਿਸਤਾਨ ਨਾਲ ਇੱਕ ਮੁਹੱਬਤ ਦਾ ਇਜ਼ਹਾਰ ਕੀਤਾ ਔਰ ਜਿਹੜੀ ਭਾਰਤੀ ਰਿਆਸਤ ਹੈ, ਉਹਨੇ ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਅਮਰੀਕਾ ਦੇ ਵਿੱਚ ਜਿਹੜੀ ਸਿੱਖਾਂ ਦਾ ਕਤਲੇਆਮ ਕਰਵਾਇਆ ਹੈ, ਪਾਕਿਸਤਾਨ ਸਿੱਖਾਂ ਦੇ ਨਾਲ ਖਲੋਤਾ ਹੈ। ਔਰ ਕੱਲ੍ਹ ਇੱਕ ਗੁਰਦੁਆਰੇ ਤੇ ਹਮਲਾ ਕਰਕੇ ਸਾਡੇ ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਜ਼ਿਸ਼ ਹੈ। ਔਰ ਸਾਡਾ ਤੇ ਮਤਲਬ ਸਾਡੇ ਕੋਲ ਨਨਕਾਣਾ ਸਾਹਿਬ ਵੀ ਹੈ, ਸਾਡੇ ਕੋਲ ਪੰਜਾ ਸਾਹਿਬ ਵੀ ਹੈ, ਅਸੀਂ ਤੇ ਹਿਫਾਜ਼ਤ ਕਰਨ ਵਾਲੇ ਹਾਂ।
ਕਰਤਾਰਪੁਰ।
ਔਰ ਇਹ ਸਾਰੀ ਸਾਰੀ ਸੂਰਤ-ਹਾਲ ਦੇ ਵਿੱਚ ਅਸੀਂ, ਕਰਤਾਰਪੁਰ ਵੀ ਹੈ, ਔਰ ਅਸੀਂ ਸਿੱਖ ਯਾਤਰੀਆਂ ਦੇ ਵੀਜ਼ੇ ਕੈਂਸਲ ਨਹੀਂ ਕੀਤੇ।
ਕਰਤਾਰਪੁਰ ਵੀ।
ਅਸੀਂ ਉਹਨਾਂ ਦੀਆਂ ਜਿਹੜੀਆਂ ਥਾਵਾਂ ਨੇ ਜਿੱਥੇ ਆ ਕੇ ਉਹ ਮੱਥਾ ਟੇਕਦੇ ਨੇ, ਅਸੀਂ ਅੱਜ ਵੀ ਉਹਨਾਂ ਦੀ ਹਿਫਾਜ਼ਤ ਕਰ ਰਹੇ ਹਾਂ। ਤੇ ਸਾਡੀ ਮੱਤ ਮਾਰੀ ਹੈ ਕਿ ਅਸੀਂ
ਸੇਵਾ ਵੀ ਕਰ ਰਹੇ ਹਾਂ, ਹਿਫਾਜ਼ਤ ਵੀ ਕਰ ਰਹੇ ਹਾਂ, ਸੇਵਾ ਵੀ ਕਰ ਰਹੇ ਹਾਂ।
ਅਸੀਂ ਸੇਵਾ ਵੀ ਕਰ ਰਹੇ ਹਾਂ ਤੇ ਸਾਡੀ ਮੱਤ ਮਾਰੀ ਹੈ ਕਿ ਅਸੀਂ ਉੱਥੇ ਜਾ ਕੇ ਤੇ ਇਹਨਾਂ ਨੂੰ ਅਟੈਕ ਕਰੀਏ?
ਠੀਕ ਹੈ।
ਇਹ ਭਾਰਤ ਸਰਕਾਰ ਨੇ ਕੀਤਾ ਹੈ, ਮੋਦੀ ਸਰਕਾਰ ਨੇ ਕੀਤਾ ਹੈ ਔਰ ਟੋਟਲ ਸਾਡੇ ਕੋਲ ਇਹਦਾ ਐਵੀਡੈਂਸ ਵੀ ਆ ਜਾਏਗਾ ਬਹੁਤ ਜਲਦ।
ਅੱਛਾ, ਇਹ ਐਵੀਡੈਂਸ ਤੁਸੀਂ ਸ਼ੇਅਰ ਕਰੋਗੇ ਕੌਮ ਨਾਲ, ਭਰਾਵਾਂ ਨਾਲ ਵੀ?
ਜੀ, ਬਿਲਕੁਲ ਕੀਤਾ ਜਾਏ।
ਪਾਕਿਸਤਾਨੀਆਂ ਨਾਲ ਵੀ?
ਜੀ, ਬਿਲਕੁਲ ਕੀਤਾ ਜਾਏ।
ਔਰ ਕੀ ਵਜ੍ਹਾ ਹੈ, ਮੋਦੀ ਜਿਹੜਾ ਹੈ ਸਿੱਖਾਂ ਦੇ ਖਿਲਾਫ ਵੀ, ਮੁਸਲਮਾਨਾਂ ਦੇ ਖਿਲਾਫ ਵੀ ਹੈ, ਇਹ ਹਿੰਦੂਤਵਾ ਨਜ਼ਰੀਆ ਜਿਹੜਾ ਹੈ, ਇਹ ਤਮਾਮ ਨਾਨ ਹਿੰਦੂਜ਼ ਦੇ ਖਿਲਾਫ ਹੈ?
ਜੀ ਬਿਲਕੁਲ, ਦੇਖੋ, ਸਿੱਖਾਂ ਦਾ, ਮੁਸਲਮਾਨਾਂ ਦਾ ਜਿਹੜਾ ਕਤਲੇਆਮ ਹੈ, ਮੋਦੀ ਸਰਕਾਰ ਜਿਹੜਾ ਗੁਜਰਾਤ ਵਿੱਚ ਇਹਨਾਂ ਨੇ ਕੀਤਾ, ਉਸ ਤੋਂ ਬਾਅਦ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕਤਲ ਕੀਤਾ ਕੈਨੇਡਾ ਦੇ ਵਿੱਚ, ਕੈਨੇਡਾ ਦੀ ਸਰਕਾਰ ਨੇ ਇਹਨਾਂ ਦੀ ਮਜ਼ੱਮਤ ਕੀਤੀ ਹੈ। ਔਰ ਦੇਖੋ, ਸਿੱਖਾਂ ਦੇ ਜਿਹੜੇ ਜਜ਼ਬਾਤ ਨੇ, ਉਹ ਮੋਦੀ ਸਰਕਾਰ ਨੂੰ ਪਤਾ ਹੈ ਕਿ ਜੋਸ਼ੀਲੇ ਲੋਕ ਨੇ ਤੇ ਇਹ ਜੇ ਪਾਕਿਸਤਾਨ ਨਾਲ ਖਲੋ ਗਏ ਤੇ ਮੇਰੀ ਸਰਕਾਰ ਦੀ ਸ਼ਾਮਤ ਆ ਜਾਣੀ। ਠੀਕ। ਤੇ ਇਹ ਸਾਜ਼ਿਸ਼ ਕੀਤੀ ਗਈ ਹੈ ਕਿ ਸਿੱਖਾਂ ਤੇ ਹਮਲਾ ਕਰਕੇ ਪਾਕਿਸਤਾਨ ਨੂੰ ਉਹਦਾ ਦੋਸ਼ ਦੇ ਦੇਣਾ, ਮੈਂ ਸਮਝਣਾ ਵਾਂ ਕਿ ਬਹੁਤ ਹੀ ਅਫਸੋਸਨਾਕ ਹੈ ਔਰ ਬਹੁਤ ਹੀ ਘਟੀਆ।